ਇੱਕੋ ਲੱਕੜ ਦੇ ਵਿੱਚੋਂ ਸਾਰਾ ਕੁਝ ਬਣਾਤਾ, ਅੰਗਲੀ ਸੰਗਲੀ ਸੱਪ ਸੁੱਪ ਜੇ ਜਿੰਨਾ ਕੁਝ ਵੀ ਦੇਖਦੇ ਹੋ ਨਾ, ਸਾਰਾ ਇੱਕੋ ਲੱਕੜ। ਤਣਾ ਲੈ ਲਿਆ ਕੱਲਾ ਬਾਈ ਜੀ ਹੁਣਾਂ ਨੇ, ਸਰਦਾਰ ਰਛਪਾਲ ਸਿੰਘ ਜੀ ਆਪਣੇ ਕੋਲੇ ਆ, ਇਹਨਾਂ ਨੇ ਤਣਾ ਲੈ ਕੇ ਤੇ ਵਿੱਚੋਂ ਕੱਢ ਲਿਆ ਇਹ।
ਹਾਂ। ਹਾਂਜੀ ਹਾਂਜੀ, ਵਿੱਚੋਂ ਕੱਢ ਲਿਆ ਜੀ।
ਕਮਾਲ ਕਰਤੀ, ਭਾਰਾ ਬਹੁਤ। ਕਾਹਦੀ ਲੱਕੜ ਆ ਇਹ?
ਟਾਹਲੀ ਦੀ ਹੈ ਜੀ।
ਟਾਹਲੀ ਦੀ ਲੱਕੜ ਆ। ਤੇ ਕੰਮ ਕਿਹੜੇ ਆਊ ਹੁਣ ਇਹ?
ਇਹ ਟੇਬਲ ਦੇ ਕੰਮ ਹੋਊਗਾ ਜੀ।
ਟੇਬਲ ਦੇ ਕੰਮ। ਇਹਨੂੰ ਐਂ ਰੱਖ ਲਓ, ਇਹਨੂੰ ਸੈੱਟ ਜਾ ਕਰਕੇ ਤੇ ਠੋਸ ਆ ਵੀ ਕੰਮ।
ਹੂੰ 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 ਹੂੰ।
ਉੱਤੇ ਰੱਖ ਲਓ ਸ਼ੀਸ਼ਾ ਤੇ ਯੂਨੀਕ ਟੇਬਲ ਆ। ਇਹਦੇ ਨਾਲ ਦਾ ਹੈਗੇ ਕੋਈ ਹੋਰ ਟੇਬਲ ਦੇਖਿਆ ਕਦੇ?
ਨਹੀਂ, ਹਲੇ ਤੱਕ ਤਾਂ ਨਹੀਂ ਮੈਂ ਦੇਖਿਆ ਜੀ।
ਹਜੇ ਤੱਕ ਇਹਦੇ ਨਾਲ ਦਾ ਟੇਬਲ ਨਹੀਂ ਬਣਿਆ।
ਹੂੰ।
ਲਾ ਲਓ ਹਿਸਾਬ, ਇਹ ਵੱਖਰਾ ਕੰਮ ਹੀ ਆ। ਇਹ ਜਿਹਾ ਕਿਸੇ ਨੂੰ ਬਣਾ ਕੇ ਦੇ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਨੰਬਰ ਪਾ ਦੂੰਗਾ ਡਿਸਕ੍ਰਿਪਸ਼ਨ 'ਚ, ਕਾਲ ਕਰ ਲਿਓ। ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ, ਪੰਜਾਬ ਤੇ ਨਿਹਾਲ ਸਿੰਘ ਵਾਲਾ ਤੋਂ 3-4 ਕਿਲੋਮੀਟਰ ਦੂਰ ਹੀ ਆ। ਇਹਦੇ ਨਾਲ ਦਾ ਛੋਟਾ ਵੀ ਇਹਨਾਂ ਨੇ ਬਣਾਇਆ ਸੀ ਇੱਕ, ਆਹ ਦੇਖੋ, ਆਹ ਛੋਟਾ ਵੀ ਬਣਾਇਆ ਸੀ ਇਹਨਾਂ ਨੇ। ਆਹ ਵੀ ਸਾਰਾ ਟਾਹਲੀ ਦਾ ਹੀ ਆ, ਨਿੱਕਾ ਜਿਹਾ ਲੈ, ਇਹ ਨਿੱਕੂ ਜਿਹਾ ਬਣਾਤਾ ਉਹੀ ਸ਼ੌਂਕੀਆ ਤੌਰ ਤੇ। ਪ੍ਰਦਰਸ਼ਨੀਆਂ ਵੀ ਬਾਈ ਜੀ ਲਾਉਂਦੇ ਆ।